ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਈ ਹਾਂ ਜੀ ਬਲੀਚ। ਜਿੰਨਾ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ ਬਹੁਤ ਦਾਗ ਧੱਬੇ ਨੇ, ਬਹੁਤ ਡਾਰਕ ਸਕਿਨ ਹੈ, ਬਹੁਤ ਡਲ ਹੈ, ਟੈਨਿੰਗ ਹੋ ਗਈ ਹੈ ਗਰਮੀ ਦੇ ਨਾਲ, ਧੁੱਪ ਦੇ ਕਾਰਨ ਜਿਵੇਂ ਅਸੀਂ ਬਾਹਰ ਜਾਂਦੇ ਹਾਂ ਟੈਨਿੰਗ ਹੋ ਜਾਂਦੀ ਆ, ਉਹਨਾਂ ਵਾਸਤੇ ਅੱਜ ਮੈਂ ਬਲੀਚ ਨਾਲ ਹੀ ਸਾਡਾ ਪੈਕ ਹੈ ਜੀ, ਦੋਨੋਂ ਅਸੀਂ ਇੱਕ ਟਾਈਮ ਵਿੱਚ ਹੀ ਲਗਾ ਸਕਦੇ, ਇੱਕ ਵਾਰ ਵਿੱਚ ਹੀ ਲਗਾ ਸਕਦੇ ਹਾਂ। ਆਓ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ ਜੀ, ਇਹ ਆਲੂ ਦਾ ਜੂਸ ਹੈ, ਪਟਾਟੋ ਜੂਸ। ਇਹਨੂੰ ਤੁਸੀਂ ਚੰਗੀ ਤਰ੍ਹਾਂ ਪਟਾਟੋ ਨੂੰ ਵਾਸ਼ ਕਰ ਲੈਣਾ, ਮਿੱਟੀ ਵਗੈਰਾ ਕੁਝ ਨਹੀਂ ਲੱਗੀ ਹੋਣੀ ਚਾਹੀਦੀ। ਚੰਗੀ ਤਰ੍ਹਾਂ ਵਾਸ਼ ਕਰਕੇ ਉਸਨੂੰ ਪੀਲ ਕਰਕੇ ਫਿਰ ਉਹਦਾ ਐਵੇਂ ਜੂਸ ਕੱਢ ਕੇ ਤੁਸੀਂ ਲੈ ਲਓ। ਫਿਰ ਅਸੀਂ ਆਹ ਦੇਖੋ, ਜਿਵੇਂ ਅਸੀਂ ਜੂਸ ਕੱਢਿਆ ਹੋਇਆ ਨਾ ਇਹ ਆਲੂ ਦਾ, ਇਹਨੂੰ ਤੁਸੀਂ ਵੇਸਟ ਸੁੱਟ ਨਾ ਦਿਆ ਕਰੋ। ਇਹਦਾ ਵੀ ਅਸੀਂ ਸਕਰੱਬ ਤਿਆਰ ਕਰ ਸਕਦੇ ਹਾਂ। ਇਹਦੇ ਵਿੱਚ ਤੁਸੀਂ ਰਾਈਸ ਫਲਾਰ ਪਾ ਕੇ ਸਕਰੱਬ ਕਰ ਸਕਦੇ ਜੇ ਪਹਿਲਾਂ, ਫਿਰ ਤੁਸੀਂ ਇਹ ਲਗਾ ਸਕਦੇ ਜੀ। ਹੁਣ ਮੈਂ ਇਹਦਾ ਕੰਮ ਨਹੀਂ ਲਵਾਂਗੀ, ਮੈਂ ਇਕੱਲਾ ਪਟਾਟੋ ਜੂਸ ਦਾ ਹੀ ਕੰਮ ਲਵਾਂਗੀ। ਹਾਂਜੀ, ਪਟਾਟੋ ਜੂਸ ਤਾਂ ਬਹੁਤ ਹੀ ਸਾਡੇ ਸਕਿਨ ਨੂੰ ਨਿਖਾਰਦਾ, ਤੁਹਾਨੂੰ ਪਤਾ ਬਲੀਚ ਦਾ ਕੰਮ ਕਰਦਾ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲੈਮਨ। ਇੰਨਾ ਕੁ ਤੁਸੀਂ ਲੈਮਨ ਪਾ ਲਓ, ਇਹ 'ਚ ਵਿਟਾਮਿਨ ਸੀ ਹੁੰਦਾ, ਤੁਹਾਡੀ ਰੰਗਤ ਨੂੰ ਨਿਖਾਰੇਗਾ। ਜੋ ਵੀ ਤੁਹਾਡੀ ਸਕਿਨ ਦੇ ਉੱਪਰ ਦਾਗ ਧੱਬੇ ਨੇ ਨਾ, ਬਿਲਕੁਲ ਕਲੀਨ ਕਰ ਦੇਣੇ ਇਹਨੇ ਲੈਮਨ ਨੇ ਤੇ ਪਟਾਟੋ ਜੂਸ ਨੇ। ਇਹ ਸਾਡੇ ਦੋਨੇ ਚੀਜ਼ਾਂ ਬਲੀਚ ਦਾ ਕੰਮ ਕਰਨਗੀਆਂ ਜੀ। ਹੁਣ ਅਸੀਂ ਇਹਦੇ ਵਿੱਚ ਕੀ ਹੋਰ ਐਡ ਕਰਾਂਗੇ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇਹ ਦੋਨੇ ਚੀਜ਼ਾਂ ਮਿਕਸ ਕਰ ਲਓ ਪਹਿਲਾਂ ਚੰਗੀ ਤਰ੍ਹਾਂ, ਪਟਾਟੋ ਜੂਸ ਤੇ ਲੈਮਨ ਦੋਨੇ ਚੀਜ਼ਾਂ ਬਲੀਚ ਦਾ ਕੰਮ ਕਰਨਗੀਆਂ। ਜੋ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ ਉਹ ਸਾਡਾ ਪੈਕ ਮਤਲਬ ਟੂ ਇਨ ਵਨ ਹੋ ਜਾਏਗਾ, ਇੱਕ ਵਾਰ ਹੀ ਲਗਾਉਣਾ ਆ, ਨਾਲੇ ਬਲੀਚ ਦਾ ਕੰਮ ਹੋ ਜਾਏਗਾ ਤੇ ਨਾਲੇ ਪੈਕ ਦਾ ਕੰਮ ਹੋ ਜਾਏਗਾ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ ਗ੍ਰਾਮ ਫਲਾਰ ਬੇਸਨ। ਪਹਿਲਾਂ ਤੁਸੀਂ ਥੋੜ੍ਹਾ ਪਾ ਕੇ ਦੇਖ ਲਓ, ਪੈਕ ਤਿਆਰ ਤੁਹਾਡਾ ਹੋ ਜਾਂਦਾ ਆ, ਨਹੀਂ ਤਾਂ ਤੁਸੀਂ ਹੋਰ ਪਾ ਸਕਦੇ ਜੇ। ਬਹੁਤ ਹੀ ਵਧੀਆ ਪੈਕ ਹੈ ਜੀ, ਤੁਹਾਡੀ ਸਕਿਨ ਦੇ ਉੱਪਰ ਗਲੋ ਨਹੀਂ ਹੈ, ਦਾਗ ਧੱਬੇ ਬਹੁਤ ਜ਼ਿਆਦਾ ਆ, ਸਕਿਨ ਬਹੁਤ ਡਾਰਕ ਹੈ ਤੁਹਾਡੀ, ਬਿਲਕੁਲ ਰਿਮੂਵ ਹੋ ਜਾਏਗੀ। ਡਾਰਕ ਹੈ ਤਾਂ ਬਿਲਕੁਲ ਫੇਅਰ ਹੋ ਜਾਏਗੀ ਤੁਹਾਡੀ ਸਕਿਨ। ਪਰ ਇੱਕ ਵਾਰੀ ਮੈਂ ਬੋਲਦੀ ਨਹੀਂ ਕਿ ਇੱਕ ਵਾਰੀ ਤੁਸੀਂ ਲਾਓ ਤਾਂ ਜੀ ਮਤਲਬ ਫੇਅਰ ਹੋ ਜਾਏਗੀ, ਤੁਸੀਂ ਲਗਾਓਗੇ ਲਗਾਤਾਰ ਤਾਂ ਫੇਅਰ ਹੋ ਜਾਏਗੀ ਜੀ ਤੁਹਾਡੀ ਸਕਿਨ। ਲਗਾਤਾਰ ਲਗਾਓ ਤੁਸੀਂ ਇਸ ਨੂੰ, ਬੇਸਣ ਤੇ ਪਟਾਟੋ ਜੂਸ ਤੇ ਲੈਮਨ, ਤਿੰਨੋਂ ਚੀਜ਼ਾਂ ਦਾ ਚੰਗੀ ਤਰ੍ਹਾਂ ਇਹਨਾਂ ਨੂੰ ਮੈਚ ਕਰ ਲਓ, ਮਿਕਸ ਕਰ ਲਓ ਚੰਗੀ ਤਰ੍ਹਾਂ ਤੁਸੀਂ ਇਹਨਾਂ ਨੂੰ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ ਜੀ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਤੁਸੀਂ ਸ਼ਾਮ ਨੂੰ, ਜੇ ਸ਼ਾਮ ਨੂੰ ਨਹੀਂ ਟਾਈਮ ਤਾਂ ਤੁਸੀਂ ਮਾਰਨਿੰਗ ਜਦੋਂ ਮਰਜ਼ੀ ਲਗਾ ਸਕਦੇ ਜੇ। ਹਫਤੇ ਵਿੱਚ ਦੋ ਤਿੰਨ ਵਾਰ ਇਸ ਨੂੰ ਤੁਸੀਂ ਲਗਾਉਣਾ ਹੈ ਜੀ, ਦੋ ਤਿੰਨ ਵਾਰ ਲਗਾਉਣਾ ਆ ਤੇ ਸਕਿਨ ਤੁਹਾਡੀ ਦੇਖੋ ਐਵੇਂ ਤੁਸੀਂ ਪੈਕ ਤਿਆਰ ਕਰ ਲੈਣਾ, ਕੋਈ ਗੁਠਲੀ ਵਗੈਰਾ ਜਾਂ ਹੈ ਨਾ ਗ੍ਰਾਮ ਫਲਾਰ ਦੀ ਨਾ ਰਵੇ ਵਿੱਚ, ਚੰਗੀ ਤਰ੍ਹਾਂ ਮੈਚ ਕਰਨਾ ਹੈ ਤੁਸੀਂ ਇਸ ਨੂੰ ਤੇ ਤੁਹਾਡੀ ਰੰਗਤ ਵੀ ਬਹੁਤ ਨਿਖਰੇਗੀ। ਡਾਰਕ ਸਕਿਨ ਜੇ ਧੁੱਪ ਨਾਲ ਤੁਹਾਡੀ ਸਕਿਨ ਬਹੁਤ ਹੀ ਹੋ ਗਈ ਹੈ ਨਾ, ਟੈਨ ਹੋ ਗਈ ਹੈ ਧੁੱਪ ਦੇ ਕਾਰਨ, ਉਹ ਵੀ ਠੀਕ ਹੋਵੇਗੀ ਜੀ ਤੁਹਾਡੀ ਸਕਿਨ। ਹਾਂਜੀ, ਪੈਕ ਸਾਡਾ ਰੈਡੀ ਹੋ ਗਿਆ ਜੀ।
ਜੇ ਤੁਸੀਂ ਚਾਹੋ ਤਾਂ ਪਹਿਲਾਂ ਤੁਸੀਂ ਇਹਦੇ ਵਿੱਚ ਰਾਈਸ ਫਲਾਰ ਪਾ ਕੇ ਨਾ, ਇਹਦੇ ਵਿੱਚ ਚਾਵਲ ਦਾ ਆਟਾ ਪਾ ਕੇ, ਇਹ ਜੋ ਸਾਡੇ ਪੋਟੈਟੋ ਦਾ ਉੱਪਰਲਾ ਵੇਸਟ ਤੁਸੀਂ ਸੁੱਟ ਦੇਣਾ, ਇਹਨੂੰ ਸੁੱਟਿਓ ਨਾ। ਚਾਵਲ ਦਾ ਆਟਾ ਪਾ ਕੇ ਇਹਦਾ ਸਕਰਬ ਪਹਿਲੇ ਕਰ ਸਕਦੇ, ਫਿਰ ਤੁਸੀਂ ਇਹ ਪੈਕ ਵੀ ਲਗਾ ਸਕਦੇ ਜੀ। ਜੇ ਤੁਸੀਂ ਚਾਹੋ ਨਾ, ਸਕਰਬ ਕਰ ਲਓ ਦੋ ਮਿੰਟ, ਤਿੰਨ ਮਿੰਟ, ਚਾਰ ਮਿੰਟ, ਪੰਜ ਮਿੰਟ ਸਕਰਬ ਵੀ ਕਰ ਸਕਦੇ। ਰੱਬ ਕਰਨਾ ਆਪਣੇ ਫੇਸ ਦੇ ਉੱਪਰ, ਜੈਂਟਲੀ ਮਸਾਜ ਕਰਨੀ, ਬਹੁਤਾ ਰਗੜਨਾ ਨਹੀਂ ਹੈ ਸਕਿਨ ਨੂੰ। ਸਕਿਨ ਖਰਾਬ ਨਹੀਂ ਆਪਾਂ ਕਰਨੀ, ਆਪਾਂ ਨੇ ਸਕਿਨ ਠੀਕ ਕਰਨੀ ਹੈ ਆਪਣੀ, ਰਿੰਕਲ ਰਿਮੂਵ ਕਰਨੀ ਹੈ, ਸਕਿਨ ਨੂੰ ਟਾਈਟ ਕਰਨਾ ਆਪਾਂ, ਸਕਿਨ ਦੇ ਉੱਪਰ ਗਲੋ ਲਿਆ ਕੇ ਆਉਣਾ ਵਾ। ਇਹਦਾ ਤੁਸੀਂ ਸਕਰਬ ਵੀ ਕਰ ਸਕਦੇ ਜੀ। ਸਕਰਬ ਕਰ ਲਓ ਪਹਿਲਾਂ, ਇਹਦੇ ਵਿੱਚ ਰਾਈਸ ਫਲਾਰ ਪਾ ਲਓ। ਮੈਂ ਤਾਂ ਇਕੱਲਾ ਤੁਹਾਨੂੰ ਪੈਕ ਦੱਸਾਂਗੀ। ਦੇਖੋ, ਫਿਰ ਤੁਸੀਂ ਫੇਸ ਵਾਸ਼ ਕਰ ਲੈਣਾ ਆਪਣਾ ਪਹਿਲਾਂ ਚੰਗੀ ਤਰ੍ਹਾਂ, ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਕੇ ਫਿਰ ਤੁਸੀਂ ਦੋ ਮਿੰਟ ਪਹਿਲਾਂ ਇਹਦੀ ਮਸਾਜ ਕਰਨੀ ਆ, ਕਿਉਂਕਿ ਇਹਦੇ ਵਿੱਚ ਲੈਮਨ ਪਿਆ ਹੋਇਆ ਨਾ, ਜੋ ਪੋਟੈਟੋ ਜੂਸ, ਉਹ ਤੁਹਾਡੀ ਰੰਗਤ ਨੂੰ ਇੰਨਾ ਕੁ ਨਿਖਾਰੇਗਾ ਨਾ, ਤੁਹਾਡੇ ਪਿੰਪਲ ਦੇ ਨਿਸ਼ਾਨ ਰਹਿ ਗਏ ਨੇ, ਬਹੁਤ ਜਿੱਦੀ ਨਿਸ਼ਾਨ ਨੇ, ਉਹ ਜਾ ਨਹੀਂ ਰਹੇ। ਤੁਸੀਂ ਇਹ ਪੈਕ ਵੀਕ ਦੇ ਵਿੱਚ ਦੋ ਤਿੰਨ ਵਾਰ ਜ਼ਰੂਰ ਲਗਾਉਣਾ, ਦੇਖਿਓ ਤੁਹਾਡੇ ਪਿੰਪਲ ਦੇ ਦਾਗ ਸਾਰੇ ਮਤਲਬ ਰਿਮੂਵ ਹੋ ਜਾਣਗੇ। ਬਹੁਤ ਵਧੀਆ ਪੈਕ ਹੈ ਜੀ, ਸਕਿਨ ਨੂੰ ਵਾਈਟ ਕਰੇਗਾ। ਤੁਹਾਨੂੰ ਤਾਂ ਪਤਾ ਪੋਟੈਟੋ ਤੇ ਲੈਮਨ ਤਾਂ ਸਕਿਨ ਨੂੰ ਵਾਈਟ ਹੀ ਕਰਦਾ ਹੈ, ਬਲੀਚ ਦਾ ਕੰਮ ਕਰਦਾ ਆ। ਤੇ ਬੇਸਨ ਦਾ ਤੇ ਤੁਹਾਨੂੰ ਪਹਿਲਾਂ ਹੀ ਪਤਾ ਹੈ ਜੀ, ਸਕਰਬ ਦਾ ਕੰਮ ਕਰਦਾ ਹੈ ਬੇਸਨ, ਸਕਿਨ ਨੂੰ ਰੰਗਤ ਨੂੰ ਨਿਖਾਰਦਾ ਆ। ਡੇਲੀ ਫੇਸ ਵਾਸ਼ ਕਰੋ ਤੁਸੀਂ ਬੇਸਨ ਦੇ ਨਾਲ। ਇਹਦੇ ਵਿੱਚ ਲੈਮਨ ਪਿਆ ਹੋਇਆ, ਓਇਲੀ ਸਕਿਨ ਵਾਲੇ ਵੀ ਕਰ ਸਕਦੇ ਨੇ ਔਰ ਡਰਾਈ ਸਕਿਨ ਵਾਲੇ ਵੀ ਕਰ ਸਕਦੇ ਨੇ, ਕੋਈ ਵੀ ਕਰ ਸਕਦਾ ਹੈ ਜੀ, ਕੋਈ ਵੀ ਏਜ ਵਾਲਾ ਕਰ ਸਕਦਾ, ਫੀਮੇਲ ਕਰ ਸਕਦਾ, ਮੇਲ ਕਰ ਸਕਦਾ, ਕੋਈ ਨੁਕਸਾਨ ਨਹੀਂ ਹੈ। ਘਰ ਦੀਆਂ ਚੀਜ਼ਾਂ ਨੇ ਸਾਰੀਆਂ, ਕੋਈ ਅਸੀਂ ਬਾਹਰੋਂ ਨਹੀਂ ਲਿਆਂਦੀ। ਤੁਸੀਂ ਪਾਰਲਰਾਂ 'ਤੇ ਜਾ ਕੇ ਬਲੀਚ ਕਰਾਉਂਦੇ ਜੇ, ਇੰਨੇ ਪੈਸੇ ਵੇਸਟ ਕਰਦੇ ਜੇ। ਤੁਸੀਂ ਘਰ ਵਿੱਚ ਰਹਿ ਕੇ ਹੀ ਕਰੋ, ਆਪਣੇ ਖੁਦ ਘਰ ਦੀਆਂ ਚੀਜ਼ਾਂ ਦੇ ਨਾਲ, ਆਪਣੇ ਹੱਥਾਂ ਨਾਲ, ਜੋ ਸਾਹਮਣੇ ਚੀਜ਼ਾਂ ਪਈਆਂ ਉਹਨਾਂ ਨਾਲ ਕਰੋ। ਕਿ ਜੋ ਸਾਡੀਆਂ ਅੱਖਾਂ ਤੋਂ ਦੂਰ ਚੀਜ਼ਾਂ, ਸਾਨੂੰ ਕੀ ਪਤਾ ਉਹ ਕੀ ਲਗਾ ਰਹੇ ਨੇ ਤੁਹਾਡੇ ਫੇਸ ਦੇ ਉੱਪਰ। ਤੁਹਾਨੂੰ ਕੁਛ ਜਾਣਕਾਰੀ ਹੈਗੀ ਇਸ ਦੇ ਬਾਰੇ ਜੋ ਤੁਸੀਂ ਲਗਵਾ ਰਹੇ ਜੇ ਜਾ ਕੇ? ਤੁਸੀਂ ਘਰ ਵਿੱਚ ਬੈਠ ਕੇ ਹੀ ਕਰੋ ਤਾਂ ਰਿਜ਼ਲਟ ਵੀ ਆਪ ਖੁਦ ਹੀ ਦੇਖੋ ਤੁਸੀਂ, ਰਿਜ਼ਲਟ ਕਿੰਨਾ ਆਉਂਦਾ ਆ। ਆਪਣੇ ਵਾਸਤੇ ਟਾਈਮ ਕੱਢੋ। ਸਾਰੀਆਂ ਮੇਰੀਆਂ ਭੈਣਾਂ ਘਰ ਦੇ ਕੰਮਾਂ ਦੇ ਨਾਲ ਨਾਲ ਆਪਣੇ ਵਾਸਤੇ ਵੀ ਟਾਈਮ ਕੱਢਿਆ ਕਰੋ। ਚੰਗੀ ਤਰ੍ਹਾਂ ਪਹਿਲਾਂ ਤੁਸੀਂ ਮਸਾਜ ਕਰ ਲੈਣੀ ਹੈ ਜੀ, ਚਾਰ ਪੰਜ ਮਿੰਟ ਚੰਗੀ ਤਰ੍ਹਾਂ ਮਸਾਜ ਕਰ ਲਓ। ਪਹਿਲਾਂ ਫੇਸ ਵਾਸ਼ ਕਰਨਾ ਆ, ਫਿਰ ਤੁਸੀਂ ਇਹ ਸਟੈਪ ਕਰਨਾ ਹੈ ਜੀ ਮਸਾਜ ਵਾਲਾ। ਜੈਂਟਲੀ ਮਸਾਜ ਕਰਨੀ, ਬਹੁਤਾ ਰਗੜਨਾ ਨਹੀਂ ਹੈ ਸਕਿਨ ਨੂੰ। ਅਸੀਂ ਸਕਿਨ ਨੂੰ ਬਿਲਕੁਲ ਠੀਕ ਕਰਨਾ ਹੈ ਜੀ, ਜਾ ਕੇ ਅਸੀਂ ਰਗੜ ਕੇ ਆਪਣੀ ਸਕਿਨ ਨੂੰ ਖਰਾਬ ਨਹੀਂ ਕਰਨਾ ਹੈਗਾ। ਇਹ ਤੁਹਾਡੀ ਬਲੀਚ ਹੋ ਜਾਏਗੀ, ਫਿਰ ਤੁਸੀਂ ਉੱਪਰ ਇਹਦੇ, ਤੁਹਾਨੂੰ ਦੱਸਦੀ ਹਾਂ ਹੁਣ ਅਸੀਂ ਕੀ ਕਰਾਂਗੇ ਅੱਗੇ। ਚੰਗੀ ਤਰ੍ਹਾਂ ਮਸਾਜ ਕਰ ਲਓ ਸੌਫਟ ਹੱਥਾਂ ਦੇ ਨਾਲ, ਇੰਨੀ ਤੁਹਾਡੀ ਰੰਗਤ ਨਿਖਰ ਜਾਏਗੀ ਨਾ, ਤੁਹਾਡੀ ਸਕਿਨ ਫੇਅਰ ਹੋ ਜਾਏਗੀ। ਪਰ ਇਸ ਨੂੰ ਲਗਾਤਾਰ ਲਾਉਣ ਦੇ ਨਾਲ, ਮੈਂ ਇਹ ਨਹੀਂ ਬੋਲ ਰਹੀ ਕਿ ਤੁਸੀਂ ਅੱਜ ਲਗਾਓਗੇ ਤਾਂ ਕੱਲ੍ਹ ਨੂੰ ਤੁਹਾਡੀ ਸਕਿਨ ਬਿਲਕੁਲ, ਮਾਰਨਿੰਗ ਉੱਠੋਗੇ ਤਾਂ ਤੁਹਾਡੀ ਸਕਿਨ ਫੇਅਰ ਹੋ ਗਈ, ਇਹ ਨਹੀਂ ਮੈਂ ਬੋਲ ਰਹੀ। ਹੋ ਜਾਏਗੀ, ਲਗਾਤਾਰ ਲਗਾਉਣ ਦੇ ਨਾਲ ਹੀ ਹੋਵੇਗੀ ਜੀ, ਜੇ ਤੁਸੀਂ ਲਗਾਤਾਰ ਲਗਾਓਗੇ ਤੇ। ਇਹ ਨਹੀਂ ਵੀ ਇੱਕ ਦਿਨ ਲਗਾਇਆ ਤੇ ਅਗਲੇ ਦਿਨ ਤੁਹਾਡੀ ਸਕਿਨ ਗੋਰੀ ਚਿੱਟੀ ਹੋ ਗਈ, ਇੱਦਾਂ ਨਹੀਂ ਜੀ ਹੋਏਗਾ। ਲਗਾਤਾਰ ਲਗਾਓਗੇ ਤਾਂ ਫਿਰ ਹੋ ਜਾਏਗਾ। ਹੁਣ ਅਸੀਂ ਇਹਦੇ ਉੱਪਰ ਹੀ ਪੈਕ ਲਗਾ ਦਾਂਗੇ ਜੀ। ਮੋਟੀ ਜਿਹੀ ਲੇਅਰ ਲਗਾਣੀ ਹੈ ਤੁਸੀਂ, ਪਤਲੀ ਲੇਅਰ ਨਹੀਂ ਲਗਾਣੀ, ਥੋੜ੍ਹਾ ਜ਼ਿਆਦਾ ਬਣਾ ਲੈਣਾ ਇੱਦਾਂ। ਤੁਸੀਂ ਮੋਟੀ ਲੇਅਰ ਪੰਜ ਮਿੰਟ ਪਹਿਲਾਂ ਮਸਾਜ ਕਰਨੀ ਆ, ਫਿਰ ਤੁਸੀਂ ਮੋਟੀ ਜਿਹੀ ਇੱਕ ਲੇਅਰ ਲਗਾ ਲੈਣੀ ਆਪਣੇ ਫੇਸ ਦੇ ਉੱਪਰ। ਮੈਂ ਹੈਂਡ ਤੇ ਕਰਕੇ ਦੱਸ ਰਹੀ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ ਆ। ਮੋਟੀ ਲੇਅਰ ਲਗਾ ਕੇ ਫਿਰ ਤੁਸੀਂ ਇਹਨੂੰ ਪੰਦਰਾਂ ਮਿੰਟ ਵਾਸਤੇ ਰੈਸਟ ਦੇ ਦਿਓ ਆਪਣੇ ਫੇਸ ਨੂੰ, ਠੀਕ ਹੈ। ਤੁਸੀਂ ਗੱਲਾਂ ਨਹੀਂ ਕਰਨੀਆਂ, ਚੁੱਪ ਕਰਕੇ ਬੈਠ ਜਾਣਾ ਜੀ। ਫੋਨ ਦੇਖ ਲਓ, ਟੀਵੀ ਦੇਖ ਲਓ ਮੇਰੀਆਂ ਭੈਣਾਂ, ਗੱਲਬਾਤ ਨਹੀਂ ਕੋਈ ਵੀ। ਤੁਸੀਂ ਪੈਕ ਲਗਾਉਂਦੇ ਜੇ ਨਾ, ਤੁਸੀਂ ਗੱਲਾਂ ਨਾ ਕਰਿਆ ਕਰੋ ਪਲੀਜ਼, ਫਿਰ ਰਿੰਕਲ ਵਗੈਰਾ ਪੈ ਜਾਂਦੇ ਨੇ। ਤੇ ਅਸੀਂ ਗੱਲਾਂ ਕਰਦੇ ਸਾਡੀ ਸਕਿਨ ਖਿੱਚਦੀ ਆ ਨਾ, ਤਾਂ ਰਿੰਕਲ ਪੈਣਗੇ ਫਿਰ। ਹੋਰ ਨਾ ਤੁਸੀਂ ਆਪਣੀ ਸਕਿਨ ਨੂੰ ਫੇਅਰ ਕਰਦੇ ਕਰਦੇ ਰਿੰਕਲ ਪਾ ਲਿਓ। ਇਸ ਕਰਕੇ ਮੈਂ ਬੋਲਦੀ ਕਿ ਤੁਸੀਂ ਗੱਲਾਂ ਨਾ ਕਰਿਆ ਕਰੋ, ਸਕਿਨ ਨੂੰ, ਆਪਣੇ ਫੇਸ ਨੂੰ ਰੈਸਟ ਦਿਆ ਕਰੋ। ਫੋਨ ਦੇਖ ਲਓ, ਟੀਵੀ ਦੇਖ ਲਓ, ਕੋਈ ਕੰਮ ਕਰ ਲਓ। ਜੇ ਤੁਸੀਂ ਫ੍ਰੀ ਹੋ ਤੁਸੀਂ ਬੈਠ ਸਕਦੇ ਜੀ, ਤੇ ਗੱਲਾਂ ਨਹੀਂ ਕਰਨੀਆਂ, ਫਿਰ ਰਿੰਕਲ ਪੈਣਗੇ। ਪੰਦਰਾਂ ਮਿੰਟ ਇਹਨੂੰ ਰੈਸਟ ਦਿਓ। ਰੈਸਟ ਦੇਣ ਤੋਂ ਬਾਅਦ ਪੰਦਰਾਂ ਮਿੰਟ ਤੁਸੀਂ ਇਸ ਨੂੰ ਵਾਸ਼ ਕਰ ਸਕਦੇ ਜੀ। ਇਹ ਡਰਾਈ ਹੋ ਗਿਆ ਨਾ, ਇਹਨੂੰ ਡਾਇਰੈਕਟ ਤੁਸੀਂ ਮਤਲਬ ਨਹੀਂ ਕਰਨਾ, ਆਪਣੇ ਹੱਥਾਂ ਨੂੰ ਥੋੜ੍ਹਾ ਗਿੱਲਾ ਕਰਕੇ ਨਾ ਫਿਰ ਤੁਸੀਂ ਆਪਣੇ ਫੇਸ ਨੂੰ ਜੈਂਟਲੀ ਮਸਾਜ ਕਰਕੇ ਫਿਰ ਹੀ ਇਹਨੂੰ ਵਾਸ਼ ਕਰਨਾ ਆ। ਮਤਲਬ ਪਾਣੀ ਜਿਵੇਂ ਡਰਾਈ ਆ, ਤੁਸੀਂ ਮਤਲਬ ਰਗੜ ਰਗੜ ਕੇ ਸਾਫ਼ ਨਹੀਂ ਕਰਨਾ, ਪਹਿਲੇ ਆਪਣੇ ਹੱਥਾਂ ਨੂੰ ਗਿੱਲਾ ਕਰਨਾ ਆ। ਹੱਥਾਂ ਨੂੰ ਗਿੱਲਾ ਕਰਕੇ ਫਿਰ ਆਪਣੇ ਮਤਲਬ ਜੋ ਪੈਕ ਲਗਾਇਆ ਉਹਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਜੈਂਟਲੀ ਸੋਫਟ ਸੋਫਟ ਹੱਥਾਂ ਨਾਲ ਮਸਾਜ ਕਰਕੇ ਫਿਰ ਉਸ ਨੂੰ ਤੁਸੀਂ ਵਾਸ਼ ਕਰ ਦਿਓ ਚੰਗੀ ਤਰ੍ਹਾਂ। ਫਿਰ ਤੁਸੀਂ ਕੋਈ ਵੀ ਮਤਲਬ ਕੋਕੋਨਟ ਆਇਲ ਲਗਾ ਸਕਦੇ ਜੇ, ਕੋਈ ਤੁਸੀਂ ਦੇਸੀ ਘੀ ਆ ਉਹ ਵੀ ਬੈਸਟ ਹੈ, ਜੋ ਮਰਜ਼ੀ ਆ, ਹੈ ਨਾ। ਮਲਾਈ ਮੈਂ ਤੁਹਾਨੂੰ ਬੋਲਿਆ ਸੀ ਨਾ ਕਿ ਜਿਨ੍ਹਾਂ ਦੀ ਓਇਲੀ ਸਕਿਨ ਆ ਉਹ ਮਲਾਈ ਦੇ ਵਿੱਚ ਲੈਮਨ ਪਾ ਕੇ ਵੀ ਲਗਾ ਸਕਦੇ ਆ। ਬੈਸਟ ਚੀਜ਼ਾਂ ਇਹਨਾਂ 'ਚ ਘਰ ਦੀਆਂ ਸਾਰੀਆਂ ਚੀਜ਼ਾਂ ਬੈਸਟ ਨੇ। ਤੁਸੀਂ ਬਾਹਰੋਂ ਕੋਈ ਚੀਜ਼ ਨਾ ਲਗਾਇਆ ਕਰੋ, ਆਪਣੇ ਘਰ ਦੀਆਂ ਚੀਜ਼ਾਂ ਹੀ ਲਗਾਇਆ ਕਰੋ। ਦੇਸੀ ਘੀ ਬੈਸਟ ਹੈ ਜੀ, ਦੇਸੀ ਘੀ ਦੀ ਮਸਾਜ ਕਰ ਲਓ। ਇਹ ਤੋਂ ਬਾਅਦ ਦੋ ਮਿੰਟ ਮਸਾਜ ਕਰੋ, ਦੇਖਿਓ ਤੁਹਾਡੇ ਗਲੋ ਕਿਵੇਂ ਆਉਂਦਾ ਆ। ਜਦੋਂ ਤੁਸੀਂ ਮਾਰਨਿੰਗ ਉੱਠੋਗੇ ਨਾ, ਫੇਸ ਬਹੁਤ ਹੀ ਸੌਫਟ ਸ਼ਾਈਨ ਤੇ ਜਿਵੇਂ ਬੇਬੀ ਸਕਿਨ ਹੁੰਦੀ ਨਾ, ਇਵੇਂ ਤੁਹਾਡੀ ਸਕਿਨ ਹੋ ਜਾਣੀ ਆ। ਬਹੁਤ ਜ਼ਿਆਦਾ ਗਲੋ ਆਉਂਦਾ ਆ। ਇਹ ਬਲੀਚ ਤੇ ਵਿਦ ਪੈਕ ਦੋਨੋਂ ਚੀਜ਼ਾਂ ਆ ਜੀ, ਇਹ ਤੁਸੀਂ ਕਰਕੇ ਰਿਜ਼ਲਟ ਪਾਓਗੇ। ਤੁਸੀਂ ਇੱਕ ਵਾਰ ਲਗਾ ਕੇ ਦੇਖ ਲਓ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਆਏਗਾ। ਤੁਸੀਂ ਆਪਣੇ ਆਪ ਹੀ ਹਫਤੇ 'ਚ ਫਿਰ ਤਿੰਨ ਦਿਨ ਤੁਸੀਂ ਲਗਾਉਣਾ ਮੇਰੀਆਂ ਭੈਣਾਂ ਨੇ, ਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਠੀਕ ਹੈ ਜੀ, ਇਹਨੂੰ ਵਾਸ਼ ਕਰ ਲੈਣਾ ਸੌਫਟ ਹੱਥਾਂ ਦੇ ਨਾਲ, ਹੱਥਾਂ ਨੂੰ ਗਿੱਲਾ ਕਰਕੇ ਫਿਰ ਦੇਸੀ ਘੀ ਜਾਂ ਕੋਈ ਕੋਕੋਨਟ ਆਇਲ ਜੋ ਤੁਸੀਂ ਚਾਹੁਣਾ ਤੁਸੀਂ ਲਗਾਉਣਾ ਹੈ, ਤੁਸੀਂ ਲਗਾ ਸਕਦੇ ਜੀ। ਲਗਾ ਕੇ ਤੇ ਚਲੋ ਜੀ, ਫਿਰ ਆਪਣੇ ਤੁਸੀਂ ਸਕਿਨ ਮਾਰਨਿੰਗ ਦੇਖੋਗੇ ਤੇ ਬਹੁਤ ਵਧੀਆ ਹੋਏਗੀ। ਔਰ ਜੋ ਵੀ ਮੇਰੀ ਵੀਡੀਓ ਨੂੰ ਦੇਖਦਾ ਹੈ ਜੀ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਜੀ ਸਭੀ ਕੋ।